ਲਓ ਜੀ, ਜਿਹੜੀ ਚੀਜ਼ ਤੁਹਾਡੇ ਵਾਸਤੇ ਅਸੀਂ ਲੈ ਆਏ ਨਾ, ਇਹ ਪੀ ਕੇ ਨਾ ਸੰਤਾਲੀ ਡਿਗਰੀ ਦੇ ਵਿੱਚ ਵੀ ਗਰਮੀ ਨਹੀਂ ਤੁਹਾਨੂੰ ਲੱਗੂਗੀ, ਠੰਡ ਲੱਗਣ ਲੱਗ ਜਾਂਦੀ ਆ ਇਹ ਚੀਜ਼ ਪੀ ਕੇ, ਤੇ ਨਾਲੇ ਸਰੀਰ ਤੰਦਰੁਸਤ ਰਹਿੰਦਾ ਇਹ ਜੇ ਇਹ ਪੀ ਲਓਗੇ। ਤੇ ਆਜੋ ਬਾਬਾ ਜੀ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ ਤੇ ਨਾਲੇ ਦੱਸਦੇ ਆ ਇਹ ਕਿਹੜੀ ਜਗ੍ਹਾ ਤੇ ਆ। ਇਹ ਹੈਗਾ ਵਾ ਮੋਗੇ ਤੋਂ ਜਲੰਧਰ ਨੂੰ ਜਾਂਦਿਆਂ ਨੂੰ ਰੋਡ ਤੇ ਆ, ਤੇ ਬਾਬਾ ਜੀ ਜਗ੍ਹਾ ਵੀ ਦੱਸਣਗੇ ਕਿਹੜੀ ਜਗ੍ਹਾ ਤੇ ਆਉ। ਤਾਕਤ ਵਾਲੀਆਂ ਚੀਜ਼ਾਂ ਮਿੱਤਰੋ, ਆਹ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ ਵਾ ਜਿਹੜੀਆਂ ਬਾਬਾ ਜੀ ਪਾਉਂਦੇ। ਬਾਬਾ ਜੀ, ਕਿੰਨਾ ਕੁ ਟਾਈਮ ਲੱਗ ਜਾਂਦਾ ਜੀ ਬਣਾਉਣ ਨੂੰ?
ਇਹਨੂੰ ਰਗੜਨ ਨੂੰ ਪੌਣਾ ਇੱਕ ਘੰਟਾ ਲੱਗ ਜਾਂਦਾ, ਇੱਕ ਘੰਟਾ ਪੂਰਾ ਰਗੜ।
ਠੀਕ ਆ ਜੀ।
ਜਦੋਂ ਉਹਨੂੰ ਘੰਟਾ ਰਗੜਿਆ ਗਿਆ ਤੇ ਠੰਡੀ ਕਰ ਦੇਣੀ ਤਸੀਰ ਇਹਨਾਂ ਦੀ, ਠੰਡੀ ਹੋ ਜਾਣੀ ਬਿਲਕੁਲ।
ਨਹੀਂ, ਹਾਂਜੀ, ਉਹ ਉਹਦੇ ਨਾਲ ਠੰਡੀ ਹੋ ਜਾਣੀ ਹੈ ਜੀ। ਠੀਕ ਆ ਜੀ। ਤੇ ਇਹ ਇਹ ਜਿਵੇਂ ਖਾਸ ਖਾਸ ਆ, ਇਹਨਾਂ ਤੇ ਹੋਰ ਠੰਡੀ ਤਸੀਰ ਵਾਲੀ ਕਿਹੜੀ ਕਿਹੜੀ ਚੀਜ਼ ਆ ਜੀ?
ਇਹ ਇਹ ਚ ਕਾਜੂ ਕਾਜੂ ਬਦਾਮ, ਚਾਰੇ ਮਗਜ ਪੈਂਦੇ ਆ, ਕਾਲੀ ਮਿਰਚ, ਇਲਾਚੀ, ਗੁਲਾਬ ਦੇ ਪੱਤੇ, ਸੌਂਫ, ਇਹ ਚੀਜ਼ਾਂ ਪੈ ਕੇ ਇਹਨੂੰ ਰਗੜ ਕੇ ਘੰਟਾ, ਫਿਰ ਇਹਦਾ ਜਿਹੜਾ ਦੁੱਧ ਨਿਕਲਦਾ ਵਾ ਉਹ ਛਾਣਾ ਲਾ ਕੇ ਫਿਰ ਜਾ ਕੇ ਤਿਆਰ ਹੁੰਦੀ ਹੈ ਸ਼ਰਦਈ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ,
ਇਹ ਨਾ ਬਾਬਾ ਜੀ, ਕਈ ਨਾ ਬੁੜੀਆਂ ਤੇ ਬੰਦੇ ਇਹ ਚੀਜ਼ ਡਰਦੇ ਆ ਵੀ ਨਿਹੰਗ ਸਿੰਘਾਂ ਨੇ ਵੀ ਆਪਦੇ ਵਾਸਤੇ ਤਿਆਰ ਕੀਤਾ, ਇਹਦੇ ਵਿੱਚ ਵੀ ਹੋਰ ਚੀਜ਼ ਵੀ ਉਹ ਨਾ ਪਾਈ ਹੋਵੇ।
ਭੰਗ ਨਾ ਪਾਈ ਹੋਵੇ। ਹਾਂਜੀ, ਉਹ ਡਾਊਟ ਹੁੰਦਾ ਹਰੇਕ ਨੂੰ, ਪਰ ਆਪਾਂ ਲਿਖ ਕੇ ਵੀ ਬੋਰਡ ਲਾਇਆ, ਠੰਡੀ ਮਿੱਠੀ ਰਗੜੇ ਵਾਲੀ ਸ਼ਰਦਾਈ।
ਹਾਂਜੀ,
ਸ਼ਰਦਾਈ ਦਾ ਮਤਲਬ ਹੁੰਦਾ ਵਾ ਇਹ ਸਾਢੇ ਤਿੰਨ ਸੌ ਸਾਲ ਪੁਰਾਣੀ ਚੱਲਦੀ ਆ ਰਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਕਿਸੇ ਬੰਦੇ ਨੇ ਨਹੀਂ ਬਣਾਈ, ਕਿਸੇ ਨੇ ਨਹੀਂ ਬਣਾਈ, ਇਹ ਕੁਦਰਤ ਵੱਲੋਂ ਹੀ ਆਈ ਆ। ਇਹ ਕੁਦਰਤ ਵੱਲੋਂ ਸ੍ਰੀ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਭਲਵਾਨਾਂ ਵਾਸਤੇ ਸ਼ੁਰੂ ਕੀਤੀ ਸੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਜਾਣੀ ਇਹਦੇ ਵਿੱਚ ਸੁੱਖਾ ਨਹੀਂ ਪਾਇਆ ਹੋਊਗਾ ਜੀ।
ਜਮਾ ਇੱਕ ਪਰਸੈਂਟ ਨਸ਼ਾ ਨਹੀਂਗਾ ਕੋਈ ਸਾਨੂੰ।
ਉਹ ਵੀ ਮਿੱਤਰੋ, ਤੁਹਾਨੂੰ ਚੀਜ਼ ਦਿਖਾਉਣ ਲੱਗੇ ਆ ਜਿਹੜੀ ਬਿਮਾਰੀਆਂ ਤੋਂ ਦੂਰ ਕਰ ਦੂਗੀ ਤੁਹਾਨੂੰ। ਠੰਡੇ ਤਾਂ ਹਰੇਕ ਹੀ ਪੀਂਦਾ ਵਾ, ਤੇ ਬਾਬਾ ਜੀ ਨਾਲ ਕਰਾਉਂਦੇ ਆ ਗੱਲ ਤੇ ਬਈ ਕੀ ਕੀ ਇਹ ਪਾਉਂਦੇ ਆ ਇਹਦੇ ਵਿੱਚ ਤੇ ਕਿਹੜੀਆਂ ਕਿਹੜੀਆਂ ਮੰਨ ਲਓ ਵੀ ਆਪਾਂ ਨੂੰ ਤਾਕਤਾਂ ਦਊ ਇਹ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾਇਮ ਆ ਸਿਹਤਾਂ ਜੀ?
ਚੜ੍ਹਦੀ ਕਲਾ, ਆਨੰਦ ਆ ਜੀ।
ਕਿੰਨਾ ਕੁ ਟਾਈਮ ਤੋਂ ਜੀ ਤੁਸੀਂ ਆਹ ਛਕਾ ਰਹੇ ਆ ਸੰਤਰਾਈ?
ਇਹ ਹੋ ਗਿਆ ਆਪਾਂ ਨੂੰ ਡੇਢ ਕੁ ਹਫ਼ਤਾ ਹੋ ਗਿਆ, ਹਫ਼ਤਾ ਡੇਢ।
ਡੇਢ ਹਫ਼ਤਾ ਹੀ ਹੋਇਆ ਜੀ।
ਹਾਂਜੀ ਹਾਂਜੀ। ਇਹ ਸਾਡੇ ਤੋਂ ਉਹਦਾ ਅੱਡਾ ਜਿਹੜਾ ਪੁਰਾਣਾ ਚੱਲ ਰਿਹਾ, ਤਿੰਨ ਮਹੀਨੇ ਚੱਲ ਰਿਹਾ, ਕਮਲ ਹਸਪੀਟਲ ਸਾਹਮਣੇ ਨਕੋਦਰ।
ਠੀਕ ਹੈ, ਠੀਕ ਹੈ ਜੀ। ਤੇ ਆਹ ਆਹ ਰੋਡ ਕਿੱਧਰੋਂ ਕਿੱਧਰ ਨੂੰ ਜਾਂਦਾ ਜੀ?
ਹਾਂਜੀ, ਇਹ ਨਕੋਦਰ ਰੋਡ ਆ ਜੀ, ਮਲਸੀਆਂ ਰੋਡ, ਮੋਗਾ ਰੋਡ, ਨਕੋਦਰ ਤੋਂ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਇੱਥੋਂ,
ਇਹ ਲੱਗਾ ਜੀ ਲੱਦੜਾ ਚੌਂਕ ਦੇ ਵਿੱਚ, ਲੱਦੜਾ ਅੱਡੇ ਤੇ, ਗਾਂਧਰਾ ਅੱਡੇ ਤੇ ਉੱਤੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਆਹ ਤੁਹਾਨੂੰ ਰਾਹ ਦਿਖਾ ਦਿੰਨੇ ਆ।
ਇਹ ਨਕੋਦਰੋਂ ਆਈਏ, ਗਾਂਧਰਾ ਅੱਡਾ ਹੈਗਾ ਜੀ।
ਆਹ ਗੇਟ ਦੀ ਨਿਸ਼ਾਨੀ ਰੱਖ ਲਿਓ ਮਿੱਤਰੋ, ਤੇ ਇਹਦੇ ਬਿਲਕੁਲ ਸਾਹਮਣੇ ਆ ਦੋ ਅੱਡੇ ਲੱਗੇ ਹੋਏ ਆ। ਆ ਪਰਲੀ ਸਾਈਡ ਵੀ ਵੀਰ ਦਾ ਲਾਇਆ ਹੋਇਆ ਤੇ ਇੱਧਰ ਬਾਬਾ ਜੀ ਦਾ ਵਾ, ਤੇ ਤੁਸੀਂ ਇੱਥੋਂ ਪੀ ਸਕਦੇ ਆ ਮਿੱਤਰੋ। ਜਿਹੜੀਆਂ ਨਾ ਚੀਜ਼ਾਂ ਜਿਵੇਂ ਠੰਡਾ ਹੋ ਗਿਆ, ਉਹ ਤਾਂ ਆਪਣੇ ਸਰੀਰ ਨੂੰ ਨੁਕਸਾਨ ਬਹੁਤ ਜ਼ਿਆਦਾ ਪਹੁੰਚਾਉਂਦੇ ਆ। ਤੇ ਇਹ ਤਾਕਤ ਵਾਲੀਆਂ ਚੀਜ਼ਾਂ ਮਿੱਤਰੋ, ਆਹ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ ਵਾ ਜਿਹੜੀਆਂ ਬਾਬਾ ਜੀ ਪਾਉਂਦੇ। ਬਾਬਾ ਜੀ, ਕਿੰਨਾ ਕੁ ਟਾਈਮ ਲੱਗ ਜਾਂਦਾ ਜੀ ਬਣਾਉਣ ਨੂੰ?
ਇਹਨੂੰ ਰਗੜਨ ਨੂੰ ਪੌਣਾ ਇੱਕ ਘੰਟਾ ਲੱਗ ਜਾਂਦਾ, ਇੱਕ ਘੰਟਾ ਪੂਰਾ ਰਗੜਾ ਲਾਉਂਦੇ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿੱਥੇ ਪਿਆ ਜੀ ਆਪਣਾ ਕੁੰਡਾ ਕਾਂਡਾ ਜੀ?
ਹਾਂਜੀ, ਉਹ ਜੋ ਸੁਨਹਿਰਾ ਸਲੋਤਰ ਪਿਆ ਵਾ, ਜਾਲੀ ਦੇ ਅੰਦਰ ਰੱਖਿਆ ਵਾ।
ਠੀਕ ਹੈ ਜੀ, ਉਹਨੂੰ ਅਸੀਂ ਕੁੰਡਾ ਕਹਿ ਦਿੰਦੇ ਆ ਜੀ। ਤੇ ਠੀਕ ਹੈ ਜੀ, ਲਿਆਓ ਦਿਖਾ ਦਈਏ ਜੀ ਉਹ ਵੀ।
ਆਪਣੇ ਸੁਨਹਿਰਾ ਸਲੋਤਰ ਹੀ ਕਹਿੰਦੇ ਆ ਨਿਹੰਗ ਸਿੰਘ। ਹਾਂਜੀ, ਨਿੰਮ ਦਾ ਸਲੋਤਰ ਹੁੰਦਾ ਜੀ ਤੇ ਪੱਥਰ ਦਾ ਸੁਨਹਿਰਾ ਹੁੰਦਾ।
ਠੀਕ ਹੈ ਜੀ,
ਜਿਹੜੀ ਇਹ ਬਦਾਮਾਂ ਬਦਾਮਾਂ ਦੀ ਤਸੀਰ ਗਰਮ ਆ, ਬਦਾਮ ਕਾਜੂ ਗਰਮ ਹੁੰਦੇ, ਇਕੱਲੇ ਬਦਾਮ ਕਾਜੂ ਹੀ।
ਠੀਕ ਹੈ ਜੀ, ਹਾਂਜੀ,
ਇਹਨਾਂ ਤਸੀਰ ਠੰਡੀ ਕਰਦੀ ਨਿੰਮ, ਜਦੋਂ ਉਹਨੂੰ ਘੰਟਾ ਰਗੜਿਆ ਗਿਆ ਤੇ ਠੰਡੀ ਕਰ ਦੇਣੀ ਤਸੀਰ ਇਹਨਾਂ ਦੀ, ਠੰਡੀ ਹੋ ਜਾਣੀ ਬਿਲਕੁਲ।
ਠੀਕ ਹੈ ਜੀ। ਨਹੀਂ, ਹਾਂਜੀ, ਉਹ ਉਹਦੇ ਨਾਲ ਠੰਡੀ ਹੋ ਜਾਣੀ ਹੈ ਜੀ। ਠੀਕ ਹੈ ਜੀ। ਤੇ ਇਹ ਇਹ ਜਿਵੇਂ ਖਾਸ ਖਾਸ ਆ, ਇਹਨਾਂ ਤੋਂ ਹੋਰ ਠੰਡੀ ਤਸੀਰ ਵਾਲੀ ਕਿਹੜੀ ਕਿਹੜੀ ਚੀਜ਼ ਆ ਜੀ?
ਇਹ ਇਹ ਚ ਕਾਜੂ ਕਾਜੂ ਬਦਾਮ ਚਾਰੇ ਮਗਜ ਪੈਂਦੇ ਆ, ਕਾਲੀ ਮਿਰਚ, ਲਾਚੀ, ਗੁਲਾਬ ਦੇ ਪੱਤੇ, ਸੌਂਫ, ਇਹ ਚੀਜ਼ਾਂ ਪੈ ਕੇ ਇਹਨੂੰ ਰਗੜ ਕੇ ਘੰਟਾ, ਫਿਰ ਇਹਦਾ ਜਿਹੜਾ ਦੁੱਧ ਨਿਕਲਦਾ ਵਾ ਉਹ ਛਾਣਾ ਲਾ ਕੇ ਫਿਰ ਜਾ ਕੇ ਤਿਆਰ ਹੁੰਦੀ ਹੈ ਸ਼ਰਦਈ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਹਾਂਜੀ,
ਇਹ ਨਾ ਬਾਬਾ ਜੀ, ਕਈ ਨਾ ਬੁੜੀਆਂ ਤੇ ਬੰਦੇ ਇਹ ਚੀਜ਼ ਡਰਦੇ ਆ ਵੀ ਨਿਹੰਗ ਸਿੰਘਾਂ ਨੇ ਵੀ ਆਪਦੇ ਵਾਸਤੇ ਤਿਆਰ ਕੀਤਾ, ਇਹਦੇ ਵਿੱਚ ਵੀ ਹੋਰ ਚੀਜ਼ ਵੀ ਉਹ ਨਾ ਪਾਈ ਹੋਵੇ।
ਭੰਗ ਨਾ ਪਾਈ ਹੋਵੇ। ਹਾਂਜੀ, ਉਹ ਡਾਊਟ ਹੁੰਦਾ ਹਰੇਕ ਨੂੰ, ਪਰ ਆਪਾਂ ਲਿਖ ਕੇ ਵੀ ਬੋਰਡ ਲਾਇਆ, ਠੰਡੀ ਮਿੱਠੀ ਰਗੜੇ ਵਾਲੀ ਸ਼ਰਧਾਈ।
ਹਾਂਜੀ,
ਸ਼ਰਧਾਈ ਦਾ ਮਤਲਬ ਹੁੰਦਾ ਵਾ ਇਹ ਸਾਢੇ ਤਿੰਨ ਸੌ ਸਾਲ ਪੁਰਾਣੀ ਚੱਲਦੀ ਆ ਰਹੀ ਆ।
ਠੀਕ ਹੈ ਜੀ, ਠੀਕ ਹੈ ਜੀ,
ਇਹ ਕਿਸੇ ਬੰਦੇ ਨੇ ਨਹੀਂ ਬਣਾਈ, ਕਿਸੇ ਨੇ ਨਹੀਂ ਬਣਾਈ, ਇਹ ਕੁਦਰਤ ਵੱਲੋਂ ਹੀ ਆਈ ਆ। ਇਹ ਕੁਦਰਤ ਵੱਲੋਂ ਸ੍ਰੀ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਭਲਵਾਨਾਂ ਵਾਸਤੇ ਸ਼ੁਰੂ ਕੀਤੀ ਸੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਜਾਣੀ ਇਹਦੇ ਵਿੱਚ ਸੁੱਖਾ ਨਹੀਂ ਪਾਇਆ ਹੋਊਗਾ ਜੀ।
ਜਮਾ ਇੱਕ ਪਰਸੈਂਟ ਨਸ਼ਾ ਨਹੀਂਗਾ, ਕੋਈ ਸਾਨੂੰ ਸਾਬਤ ਕਰਕੇ ਦਿਖਾ ਦੇਵੇ।
ਲਓ ਵੀ ਮਿੱਤਰੋ, ਡਰਨ ਦੀ ਲੋੜ ਨਹੀਂ, ਬੀਬੀਆਂ ਭੈਣਾਂ ਵੀ ਇਹਨਾਂ ਨੂੰ ਪੀ ਸਕਦੀਆਂ ਵਾ।
ਹਾਂਜੀ, ਆਪਣੇ ਫਾਇਦੇ ਵੀ ਲਿਖੇ ਹੋਏ ਤੇ ਸਾਰੇ ਹੀ ਆ ਬੋਰਡ ਲਾਇਆ।
ਅੱਛਾ, ਫਾਇਦੇ ਵੀ ਲਿਖੇ ਹੋਏ ਆ ਜੀ।
ਹਾਂਜੀ
ਠੀਕ ਹੈ ਜੀ, ਮਾੜਾ ਜਿਹਾ ਦੱਸ ਦੋਗੇ ਇਹਦੇ ਬਾਰੇ, ਫਾਇਦਿਆਂ ਬਾਰੇ? ਆ ਜਾਓ ਜੀ, ਇਹਦੀ ਮੈਂ ਜੀ ਲਾ ਵੀ ਦਊਂਗਾ ਡਿਟੇਲ, ਵੈਸੇ ਆਪਾਂ ਬਾਬਾ ਜੀ ਤੋਂ ਹੀ ਪੁੱਛਣਾ ਵਾ।
ਹਾਂਜੀ ਹਾਂਜੀ।
ਦੱਸ ਦਿਓ ਜੀ ਇੱਧਰ ਖੜ ਕੇ,
ਇਹਦੇ ਵਿੱਚ ਪਹਿਲਾਂ ਆਉਂਦਾ ਬਦਾਮ।
ਦਿਮਾਗ ਵੀ ਤੇਜ਼ ਕਰਦਾ ਮਿੱਤਰੋ ਇਹ।
ਹਾਂਜੀ ਹਾਂਜੀ, ਇਹ ਬਦਾਮ ਆ, ਕਈ ਭੇ ਕੇ ਵਰਤਦੇ ਇਹਨੂੰ, ਠੀਕ ਆ।
ਉੱਥੇ ਖੜ ਜਾਓ ਬਾਬਾ ਜੀ। ਠੀਕ ਹੈ ਜੀ,
ਜਦੋਂ ਆਪਾਂ ਇਹ ਬਿਨਾਂ ਭੇ ਵੀ ਵਰਤ ਵਰਤ ਸਕਦੇ ਆ ਆਪਾਂ। ਜਿਹੜੇ ਨਿੰਮ ਦਾ ਸਲੋਤਰ ਆ, ਉਹਨੇ ਠੰਡੀ ਕਰ ਦੇਣੀ, ਨਿੰਮ ਠੰਡੀ ਹੁੰਦੀ ਆ, ਉਹ ਸਾਰਿਆਂ ਨੂੰ ਪਤਾ ਵਾ, ਨਿੰਮ ਠੰਡੀ ਹੁੰਦੀ ਆ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਜਿਹੜੀ ਖਾਸ ਖਾਸ ਆ, ਇਹ ਡੋਡਿਆਂ ਦੇ ਵਿੱਚੋਂ ਨਿਕਲਦੀ ਆ, ਉਹ ਵੀ ਪਤਾ।
ਹਾਂਜੀ,
ਇਹ ਨਸ਼ਾ ਨਹੀਂ ਹੁੰਦਾ, ਇਹ ਦਵਾਈ ਹੁੰਦੀ ਹੈ ਇੱਕ ਹਿਸਾਬ ਦੀ।
ਹਾਂਜੀ। ਇਹ ਸਿਰ ਵਾਸਤੇ ਬਹੁਤ ਚੰਗੀ ਚੀਜ਼ ਹੈ ਜੀ।
ਹਾਂਜੀ ਹਾਂਜੀ, ਇਹ ਸਰੀਰ ਲਈ ਸਹੀ ਹੁੰਦੀ ਆ।
ਠੀਕ ਠੀਕ ਹੈ ਜੀ, ਸਾਰੇ ਸਰੀਰ ਨੂੰ ਵੀ ਠੰਡਾ ਰੱਖਦੀ ਹੈ ਜੀ ਇਹ।
ਹਾਂਜੀ ਹਾਂਜੀ, ਇਹ ਜਿਹੜੀ ਸ਼ਰਧਾਈ ਆ ਨਾ, ਇਹ ਦੁੱਖ ਦੂਰ ਕਰਦੀ ਆ। ਇਹਦਾ ਕੋਈ ਹਾਨੀਕਾਰਕ ਨਹੀਂ ਗਾ। ਕੋਈ ਬਿਮਾਰ ਆ, ਕੋਈ ਕੁਛ ਆ, ਸ਼ਰਧਾਈ ਪੀ ਲਵੇ, ਤਿੰਨ ਚਾਰ ਦਿਨ ਬੰਦਾ ਪੂਰਾ ਸੈੱਟ ਹੋ ਜੂ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਮਿੱਤਰੋ,
ਲੈਣ ਆਏ ਆ ਜੀ।
ਇਹ ਬਹੁਤ ਵਧੀਆ ਚੀਜ਼ ਆ ਮਿੱਤਰੋ। ਤੇ ਆ ਇੱਥੇ ਬਾਬਾ ਜੀ ਇੱਧਰਲੀ ਸਾਈਡ ਲਾਉਂਦੇ ਆ ਤੇ ਇੱਧਰਲੀ ਸਾਈਡ ਇੱਕ ਨੌਜਵਾਨ ਹੋਰ ਆ, ਤੇ ਉਧਰੋਂ ਵੀ ਤੁਸੀਂ ਪੀ ਸਕਦੇ ਆ, ਇੱਧਰੋਂ ਵੀ, ਠੀਕ ਆ ਨਾ ਜੀ।
ਹਾਂਜੀ ਹਾਂਜੀ
ਤੇ ਬਹੁਤ ਵਧੀਆ ਚੀਜ਼ ਆ ਮਿੱਤਰੋ, ਇਹ ਤੁਸੀਂ ਘਰੇ ਵੀ ਬਣਾ ਸਕਦੇ ਆ ਜੇ ਮੰਨ ਲਓ ਵੀ ਬਾਹਰੋਂ ਨਹੀਂ ਪੀਣੀਗੀ। ਤੇ ਆਹ ਤੁਹਾਨੂੰ ਚੀਜ਼ਾਂ ਮਿੱਤਰੋ ਦਿਖਾਤੀਆਂ ਵਾ ਜਿਹੜੀਆਂ ਜਿਹੜੀਆਂ ਇਹ ਚ ਪੈਂਦੀਆਂ ਵਾ। ਬਾਬਾ ਜੀ, ਇਹ ਜੇ ਮੰਨ ਲਓ ਵੀ ਘਰੇ ਬਣਾਉਣੀ ਆ ਤੇ ਇਹ ਉਹਦੇ ਵਾਸਤੇ ਭਿਉਂ ਕੇ ਰੱਖਣੀ ਪੈਣੀ ਆ ਇਹ ਰਾਤ ਨੂੰ?
ਹਾਂਜੀ ਇਹ ਭੇ ਕੇ ਵੀ ਭੇਜ ਸਕਦੇ ਆ, ਪਰ ਸਾਰੀ ਸਮੱਗਰੀ ਨਹੀਂ ਭੇਜ ਸਕਦਾ ਬੰਦਾ।
ਠੀਕ ਆ ਜੀ।
ਇਹ ਬਦਾਮ ਹੀ ਇਕੱਲੇ ਭੇਜ ਸਕਦਾ, ਬਦਾਮ ਗਰਮ ਹੁੰਦੇ ਆ।
ਬਦਾਮ ਭਿਉਂ ਦੇਣੇ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ।
ਇਹ ਜਦੋਂ ਆਪਾਂ ਰਗੜਾ ਲਾਉਣਾ, ਉਹ ਤੋਂ ਅੱਧਾ ਘੰਟਾ ਪਹਿਲਾਂ ਭੇ ਕੇ ਰੱਖ ਦੇਵੇ, ਪੌਣਾ ਘੰਟਾ।
ਠੀਕ ਹੈ ਜੀ।
ਹਾਂਜੀ, ਜਿਹਨੇ ਭੇ ਕੇ ਵਰਤਣੀ ਹੈ।
ਠੀਕ ਹੈ। ਤੇ ਰਗੜਾ ਕਿੰਨਾ ਕੁ ਟਾਈਮ ਲਾਉਣਾ ਪੈਣਾ ਜੀ?
ਜਿੱਦਾਂ ਆਪਦੇ ਹਿਸਾਬ ਨਾਲ ਹੁੰਦਾ, ਆਪਾਂ ਜਦੋਂ ਜ਼ਿਆਦਾ ਲਾਈ ਤਾਂ ਆਪਾਂ ਨੂੰ ਘੰਟਾ ਘੰਟੇ ਤੋਂ ਉੱਪਰ ਲੱਗ ਜਾਂਦਾ ਵਾ। ਅੱਧਾ ਪੌਣਾ ਘੰਟਾ ਤਾਂ ਚਾਹੀਦਾ ਰਗੜਨ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਲੈਣ ਆਏ ਆ ਜੀ?
ਹਾਂਜੀ,
ਭਾਜੀ ਅਸੀਂ ਆਏ ਆ ਜੀ ਨਕੋਦਰ ਤੋਂ ਲੈਣ ਆਏ ਆ ਜੀ। ਜਿੱਦਾਂ ਸਾਡੇ ਪ੍ਰਾਹੁਣੇ ਆਏ ਸੀਗੇ ਲੁਧਿਆਣੇ ਤੋਂ, ਅਸੀਂ ਅੱਗੇ ਵੀ ਪੀ ਕੇ ਜਾਂਦੇ ਇੱਥੋਂ, ਪਰ ਵਧੀਆ ਲੱਗੀ, ਸਾਰਿਆਂ ਨੂੰ ਪਿਲਾਵਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹੁਣ ਘਰੇ ਜਾ ਕੇ ਡੋਲੂ ਲੈ ਕੇ ਆਏ ਆ ਜੀ।
ਠੀਕ ਹੈ ਜੀ।
ਹਾਂਜੀ, ਨਿਆਣਿਆਂ ਨੂੰ ਵੀ ਪਿਲਾਵਾਂਗੇ, ਵੱਡਿਆਂ ਨੂੰ ਵੀ ਪਿਲਾਵਾਂਗੇ।
ਇਹ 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 ਮਿੱਤਰੋ ਆਹ ਚੀਜ਼ ਆ, ਕਈ ਵਾਰੀ ਰਿਸ਼ਤੇਦਾਰ ਆਏ ਨਾ ਕਹਿ ਦੇਣ ਬਈ ਆਹ ਕੀ ਲੱਸੀ ਜੀ ਘੋਲ ਕੇ ਪਿਆਈ ਆ, ਤਾਕਤ ਵਾਲੀ ਚੀਜ਼ ਆ ਮਿੱਤਰੋ ਇਹ, ਠੰਡਾ ਦਾ ਹਰੇਕ ਪਿਆ ਦੂਗਾ।
ਹਾਂਜੀ,
ਇਹ ਚੀਜ਼ ਪਿਆਉਣੀ ਔਖੀ ਲੱਗਦੀ ਆ ਮੇਰੇ ਹਿਸਾਬ ਨਾਲ, ਕਿਉਂਕਿ ਠੰਡੇ ਦੀ ਅਗਲਾ ਟੌਰ ਮੰਨਦਾ ਵਾ ਵੀ ਠੰਡਾ ਲਿਆ ਕੇ
ਸਪੈਸ਼ਲ ਲੈਣ ਆਏ ਆ ਜੀ।
ਬਿਲਕੁਲ ਬਿਲਕੁਲ।
ਪਿਆ ਤਾ। ਤੇ ਇਹ ਚੀਜ਼ ਮਿੱਤਰੋ ਮੂੰਹ ਦੀ ਥੋੜੀ ਜਿਹੀ ਆਏ ਆ ਵੀ ਕੜੱਤਣ ਜੀ ਹੋ ਜਾਂਦੀ ਆ, ਜਿਵੇਂ ਮੰਨ ਲਓ ਵੀ ਕਾਲੀ ਮਿਰਚ ਪਾਈ ਆ ਤੇ ਹੈ ਚੀਜ਼ਾਂ ਕਾਲੀ ਮਿਰਚ ਪੈਂਦੀ ਆ ਇਹਦੇ ਵਿੱਚ, ਉਹ ਥੋੜੀ ਜਿਹੀ ਕੜੱਤਣ ਵਾਲੀ ਆ ਤੇ ਉਹ ਚੀਜ਼ ਬਹੁਤ ਵਧੀਆ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਬਾਈ ਬਹੁਤ ਦੂਰੋਂ ਲੈਣ ਆਇਆ ਸੀਗਾ ਸ਼ਰਦਾਈ, ਇਹ ਡੋਲੂ ਲਈ ਫਿਰਦਾ, ਕਹਿੰਦਾ ਰਿਸ਼ਤੇਦਾਰਾਂ ਨੂੰ ਪਿਆਉਣੀ ਆ ਇਹ। ਤੇ ਬਾਈ ਕਹਿੰਦਾ ਮੈਂ ਮਸਾਂ ਹੀ ਮੋਟਰਸਾਈਕਲ ਚਲਾ ਕੇ ਲੈ ਕੇ ਆਇਆ, ਮੋਢੇ ਤੇ ਵੀ ਕਹਿੰਦਾ ਮੇਰੇ ਸੱਟ ਵੱਜੀ ਹੋਈ ਸੀਗੀ। ਕਹਿੰਦਾ ਰਿਸ਼ਤੇਦਾਰ ਕੇਰਾਂ ਦਾ ਕਹਿਣਗੇ ਵੀ ਇਹਨਾਂ ਨੇ ਠੰਡਾ ਨਹੀਂ ਪਿਆ ਹੈਗਾ, ਪਰ ਇਹ ਠੰਡੇ ਨਾਲੋਂ ਮਹਿੰਗੀ ਆ। ਨਿੱਕਾ ਜਿਹਾ ਗਲਾਸ ਹੀ ਮੰਨ ਲਓ ਪੰਜਾਹ ਰੁਪਈਆਂ ਦਾ ਹੁੰਦਾ, ਕਿਉਂਕਿ ਬਦਾਮ ਕਾਜੂ ਕਿੰਨਾ ਕੁਛ ਇਹਦੇ ਵਿੱਚ ਪਾਉਂਦੇ ਆ ਤੇ ਇਹਨੂੰ ਬਾਅਦ ਚ ਰਗੜਦੇ ਆ। ਠੰਡਾ ਤਾਂ ਗੈਸਾਂ ਹੁੰਦੀਆਂ ਵਾ, ਮਾੜੀਆਂ ਚੀਜ਼ਾਂ ਵਾ, ਉਹਦਾ ਬਿਮਾਰੀ ਦੇ ਨੇੜੇ ਜਾਣ ਵਾਲਾ ਕੰਮ ਹੋ ਜਾਂਦਾ ਮਿੱਤਰੋ। ਤੇ ਇਹ ਇਹ ਤਾਂ ਗੁਣਕਾਰੀ ਚੀਜ਼ ਆ, ਜਿਹੜਾ ਪੀਊਗਾ ਉਹਨੂੰ ਕੇਰਾਂ ਤਾਂ ਮਾੜਾ ਜਿਹਾ ਲੱਗੂਗਾ ਵੀ ਠੰਡਾ ਨਹੀਂ ਪਿਆ ਹੈਗਾ, ਪਰ ਹੈ ਗੁਣਕਾਰੀ ਆ, ਬਿਮਾਰੀਆਂ ਤੋਂ ਦੂਰ ਰੱਖੂ ਮਿੱਤਰੋ। ਆਹ ਚੀਜ਼ਾਂ ਵੀ ਬਾਬੇ ਨੇ ਦੱਸੀਆਂ ਹੋਈਆਂ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਆਪਾਂ ਪਾਉਣੀਆਂ, ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਕਿਹੜੀਆਂ ਬਿਮਾਰੀਆਂ ਤੋਂ ਦੂਰ ਕਰਦੀ ਆ ਇਹ। ਇਹ ਮੰਨ ਲਓ ਸਿਰ ਵਾਸਤੇ ਬਹੁਤ ਚੰਗੀ ਚੀਜ਼ ਆ, ਸਰੀਰ ਵਾਸਤੇ ਬਹੁਤ। ਜੇ ਸੰਤਾਲੀ ਡਿਗਰੀ ਵੀ ਹੈਗੀ ਆ ਨਾ ਗਰਮੀ ਤੇ ਠੰਡ ਲੱਗਣ ਲਾ ਦਿੰਦੀ ਆ ਫੇਰ ਵੀ ਕਹਿੰਦੇ ਇੰਨੀ ਵਧੀਆ ਚੀਜ਼ ਆ ਮਿੱਤਰੋ ਇਹ। ਤੇ ਕਿਤੇ ਵੀ ਮਿੱਤਰੋ ਅੱਡਾ ਦੇਨੇ ਆ ਨਾ ਨਿਹੰਗ ਸਿੰਘਾਂ ਦਾ ਤੇ ਜ਼ਰੂਰ ਪੀਆ ਕਰੋ। ਕੇਰਾਂ ਤਾਂ ਇਹ ਐਂ ਲੱਗਦਾ ਹੋਊਗਾ ਬੰਦਿਆਂ ਨੂੰ ਬਈ ਲੱਸੀ ਜੀ ਪੀ ਪੀ ਰਹੇ ਆ ਆਪਾਂ, ਤੇ ਹੈ ਬਹੁਤ ਵਧੀਆ ਚੀਜ਼ ਆ ਮਿੱਤਰੋ, ਚੀਜ਼ਾਂ ਹੀ ਬਹੁਤ ਪਾਈਆਂ ਹੁੰਦੀਆਂ ਵਿੱਚ ਇਹਦੇ। ਤੇ ਆਹ ਤੁਹਾਨੂੰ ਆਹ ਮੁੰਡਾ ਵੀ ਇੱਧਰ ਲਾਉਂਦਾ ਮਿੱਤਰੋ, ਤੇ ਇਹ ਵੀ ਮਿਹਨਤ ਕਰਦਾ ਵਾ, ਇਹਦੇ ਕੋਲੋਂ ਵੀ ਪੀਓ, ਜੇ ਇੱਧਰ ਬਾਬਿਆਂ ਕੋਲੋਂ ਪੀਣੀ ਆ ਇਹਨਾਂ ਕੋਲੋਂ ਪੀ ਲਿਓ ਜੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਠੀਕ ਆ ਜੀ, ਸਤਿ ਸ਼੍ਰੀ ਅਕਾਲ।